ਮੇਰਾ ਨਾਮ ਸੁਖਾ ਸਿੰਘ ਹੈ ਪਿੰਡ ਚੋਲਾ ਦਾ ਹਾਂਜੀ ਤੇ ਆ ਕੀ ਗੱਲ ਕੀ ਹੋਈ ਸੀ ਕੱਲ ਇਹ ਹੋਈ ਆ ਵੀ ਮੁੰਡਾ ਮੇਰਾ ਇੱਥੇ ਅੰਮ੍ਰਿਤਸਰ ਕੰਮ ਕਰਦਾ ਹੈ ਨਿਊ ਐਮ ਠੀਕ ਹੈ ਤੇ ਕੰਮ ਕਰਦਾ ਸੀ ਤੇ ਰਾਤੀ ਮੈਂ ਫੋਨ ਲਾਇਆ ਉਹਨੂੰ ਹਾਂਜੀ ਪੁੱਤ ਨੇ ਉੱਥੇ ਆ ਤੇ ਮੈਂ ਪੁੱਤ ਰੋਟੀ ਡਾਟੀ ਖਾ ਲਈ ਕਹਿੰਦਾ ਡੈਡੀ ਰੋਟੀ ਖਾਣ ਲੱਗੇ ਆ ਰੋਟੀ ਵੀ ਪਰ ਮੰਗਾਈ ਮੁੜ ਕੇ ਸਵੇਰੇ ਸਾਨੂੰ ਫੋਨ ਲੱਗਾ ਮੈਂ ਰੇੜੀ ਲਿਖ ਕੇ ਚੱਲਿਆ ਕੰਮ ਤੇ ਤੇ ਕਹਿੰਦੇ ਆਹ ਗੱਲ ਤੇ ਜੇ ਉੱਥੇ ਫਾਹ ਲਿਆ ਵਾ ਕੋਈ ਨਿਸ਼ਾਨ ਨਹੀਂ ਗਾ ਕੋਈ ਉਂਗਲਾਂ ਦਾ ਨਿਸ਼ਾਨ ਨਹੀਂ ਗਾ ਇਹਦੇ ਹੋ ਪੈਰਾਂ ਦੇ ਵੀ ਨਿਸ਼ਾਨ ਹੈ ਲੱਕ 'ਚ ਵੀ ਨਿਸ਼ਾਨ ਆ ਇਹ ਨੀਲ ਕਿੱਥੋਂ ਪਾਏ ਆ ਜੇ ਕਤਲ ਨਹੀਂ ਹੋਇਆ ਤਾਂ ਫਿਰ ਕੀ ਹੋਇਆ ਆਤਮ ਹੱਤਿਆ ਤੇ ਉਹਨੇ ਕੀਤੀ ਨਹੀਂ ਕਿ ਲੱਗਦਾ ਕਿਸੇ ਨੇ ਮਾਰਿਆ ਇਹ ਮਾਰਿਆ ਵਾ ਇਹ ਮਾਰੇ ਤਾਂ ਬਗੈਰ ਨਹੀਂ ਗਾ ਉੱਥੇ ਕਾਹਦਾ ਕੰਮ ਕਰਦਾ ਸੀ ਇਹ ਕੰਮ ਇਹ ਲੱਕੜ ਦਾ ਕੰਮ ਕਰਦਾ ਸੀ ਬੈਨਕੂ ਦਾ ਕਿੰਨੇ ਦਿਨ ਤੋਂ ਕੰਮ ਕਰਦਾ ਸੀ ਇੱਥੇ ਆਇਆ ਸੀ ਪਿੰਡੋਂ ਇੱਥੇ 5-7 ਦਿਨ ਹੀ ਹੋਏ ਆ ਹੁਣ ਤੱਕ ਹੀ ਹੋਏ ਟਾਡੇ ਨਾਲ ਕੋਈ ਗੱਲ ਹੋਈ ਹੋਵੇ ਕਿ ਸਾਡੇ ਨਾਲ ਕੋਈ ਗੱਲ ਨਹੀਂ ਸਾਡੇ ਨਾਲ ਤਾਂ ਰੋਜ਼ ਹੱਸਦਾ ਕਿਹਦਾ ਰੋਜ਼ ਬੋਲਦਾ ਹੈ ਮਾਂ ਆਪਦੀ ਨਾਲ ਗੱਲਬਾਤ ਕਰਦਾ ਹੀ ਨਹੀਂ ਕੋਈ ਗੱਲ ਰਾਤ ਹੀ ਤੇ ਦਿਨੇ ਆ ਕੰਮ ਹੋ ਗਿਆ ਤੇ ਮੇਰੀ ਹੱਥ ਜੋੜ ਕੇ ਬੇਨਤੀ ਸੁਣਵਾਈ ਕੀਤੀ ਜਾਵੇ ਇਹਦਾ ਕਤਲ ਹੋਇਆ ਕੋਈ ਹਾਤ ਆਤਮ ਹਤਿਆ ਨਹੀਂ ਕੀਤੀ ਕਿੰਨੀ ਉਮਰ ਕਿੰਨੀ ਪਪਾ ਜੀ ਇਹਦੀ ਉਮਰ 21 22 ਸਾਲ ਆ ਤੇ ਪੁਲਿਸ ਨੂੰ ਕੰਪਲੀਟ ਕੀਤੀ ਹਾਂ ਪੁਲਿਸ ਨੂੰ ਹਾਂ ਜੀ ਪੁਲਿਸ ਨੂੰ ਉਹਨਾਂ ਦਰਖਾਸ ਲਿਖਾਉਣ ਲੱਗੇ ਆਂਦੇ ਪਹਿਲੋ ਮਲਾਇਆ ਕਰਾ ਕੇ ਉਹ ਦਰਖਾਸ ਫੇਰ ਨਹੀਂ ਲਿਖੇ ਆਹ ਯਾਰ ਜੁਰਤ ਦੀ ਬੇਨਤੀ ਹੈ ਤੁਹਾਡੇ ਘਰਾਂ ਦੇ ਗਾੜੀ ਵਿਆਹ ਹੈ ਕੁਮਾਰਾ ਜੀ ਇਹ ਹਾਲੇ ਕੁਮਾਰ ਆਈ ਆ ਮੰਗਿਆ ਹੀ ਕਿੰਨੀ ਉਮਰ ਆ ਬੱਚੇ ਦੀ ਬੱਚੇ ਦੀ ਬਾਈਕ ਸਾਲਿਆ 21 22 ਸਾਲ ਵਿਆਹ ਕਰ ਦੋ ਤਾਂ ਧਰਿਆ ਸੀ ਵਿਆਹ ਮਹੀਨੇ ਦੋ ਤਿੰਨਾਂ ਦਾ ਰਹਿ ਗਿਆ ਕੋਈ ਗੱਲ ਬਾਤ ਨਹੀਂ ਕੋਈ ਸਾਡੇ ਨਾਲ ਕੋਈ ਦੁਸ਼ਮਣ ਹੀ ਨਹੀਂ ਕੀ ਇਹੋ ਆ ਵੀ ਜਿਹੜਾ ਇੱਥੇ ਰਾਤ ਇਹ ਕੰਮ ਹੋਇਆ ਵਾ ਤੇ ਮਾਰੇ ਤੋਂ ਬਗੈਰ ਤੇ ਆਇ ਨਹੀਂਗਾ ਜੇ ਲਮਕਦਾ ਵਾ ਤੇ ਉਹਦੀ ਧੌਣ ਲੰਮੀ ਹੋਣੀ ਚਾਹੀਦੀ ਜੇ ਉਹ ਫਾ ਲਿਆ ਵਾ ਉਹਦੀ ਧੌਣ ਨੂੰ ਕੋਈ ਨਹੀਂ ਉਹ ਜਿੱਥੇ ਰੱਸੀ ਲਮਕਾਈ ਆ ਨਾ ਨਾ ਨੂੰ ਰਸੀ ਨੂੰ ਵਾਟਿਆ ਨਾ ਕੋਜਾ ਉਤਰਾ ਹੀ ਆ ਤਾਉਣ ਉੱਥੇ ਜਿੱਥੇ ਦੱਸੀ ਲਮਕਾਈ ਉੱਥੇ ਹੀ ਫਾ ਦਾ ਫਾ ਉਤਰਾ ਨਹੀਂ ਰਪਿਆ ਤੁਸੀਂ ਵੇਖ ਸਕਦੇ ਆ ਵੇਖ ਸਕਦੇ ਠੀਕ ਹੈ ਜੀ ਮੇਰੇ ਹੱਥ ਜੋੜ ਕੇ ਇਹੋ ਬੇਨਤੀ ਹੈ ਤੁਹਾਡੇ ਭਰਾਵਾਂ ਦੇ ਸਾਹਦੇ ਮੇਰੀ ਸੁਣਵਾਈ ਕੀਤੀ ਜਾਵੇ ਗਰੀਬ ਬੰਦਾ ਦਿਹਾੜੀਦਾਰ ਆ ਹੋਰ ਨਹੀਂ ਕੋਈ ਗੱਲ ਠੀਕ ਜੀ ਸਰ ਜਿਹੜਾ ਇੱਕ ਬਸੰਦਾ ਅੰਨੂ ਦੇ ਵਿੱਚ ਸਮਰਾ ਟਾਵਰ ਜਿਹੜਾ ਹੈ ਅੰਡਰ ਕੰਸਟਰਕਸ਼ਨ ਹੈਗਾ ਉੱਥੇ ਜਿਹੜੀ ਇੱਕ ਡੈੱਡ ਬੋਡੀ ਮਿਲੀ ਕੀ ਹੈ ਜੀ ਸਰ ਅੱਜ ਇਹ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬਰਾਰ ਸਿੰਘ ਜੋ ਕਿ ਚੋਲਾ ਸਾਹਿਬ ਦਾ ਰਹਿਣ ਵਾਲਾ ਕਟਕਲਾਲੇ ਦੀ ਇਹ ਹੈ ਇਹਨੇ ਅੱਜ ਔੜੀਆਂ ਦੇ ਵਿੱਚ ਚੁੰਨੀ ਨਾਲ ਫਾਹ ਲੈ ਲਿਆ ਜੋ ਇਸ ਵੰਦੀ ਸਾਡੀ ਚੌਕੀਂ ਚਾ ਤੇ ਅਸੀਂ ਮੈਂ ਅਸੀਂ ਮੌਕੇ ਤੇ ਗਏ ਆ ਜੋ ਵੀ ਸਾਡੇ ਵੱਲੋਂ ਹੁਣ ਪੰਦੀ ਜਿਹੜੀ ਕਾਰਵਾਈ ਕੀਤੀ ਜਾ ਸਕਦਾ ਸਰਕੀ ਕਾਰਵਾਈ ਕਰਨ ਕਿ ਸਰ ਇਸ ਬਾਰੇ ਹਲੇ ਕਲੀਅਰ ਨਹੀਂ ਹੋਇਆ ਹੋਇਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਉਸਦੇ ਪਰਿਵਾਰਿਕ ਮੈਂਬਰਾਂ ਨਾਲ رابطہ ਹੋਇਆ ਜੀ ਉਹਨਾਂ ਨਾਲ ਹੋ ਗਿਆ ਉਹ ਆ ਵੀ ਗਏ ਮੌਕੇ ਤੇ ਬਾਕੀ ਜੇ ਸਾ ਉਹਨਾਂ ਵੀ ਉਹਨਾਂ ਨੂੰ ਕਿਸੇ ਤੇ ਡਾਊਟ ਹੋਏਗਾ ਜਾਂ ਕੋਈ ਕਰਨ ਦੀ ਹੌਸਲਤ ਕੋਈ ਸਕਾਰ ਨਹੀਂ ਕਰਾਂ। ਕਾਰਨਾਂ ਦਾ ਨਹੀਂ ਪਤਾ ਲੱਗਾ ਕਿਸੇ ਨੂੰ। ਨਹੀਂ ਹਾਂਜੀ ਕੁਛ ਨਹੀਂ। ਉਹ ਜਿਹੜੀ ਕੰਸਟਰਕਸ਼ਨ ਚੱਲ ਰਹੀ ਕਿੰਨੇ ਟਾਈਮ ਤੋਂ ਉੱਥੇ ਉਹ ਗਲੇਵਰ ਦਾ ਕੰਮ ਕਰ ਰਿਹਾ ਸੀ ਉਹ ਕੀ ਕਰ ਰਿਹਾ ਸੀ? ਹਾਂਜੀ ਇਹ ਤਕਰੀਬਨ ਹਫਤੇਕ ਤੋਂ ਥੋਲਾ ਸਾਹਿਬ ਦਾ ਰਹਿਣ ਹੋ ਰਿਹਾ ਹੈ ਤਾਂ ਉੱਥੇ ਇਹ ਠੀਕ ਕਿਤੇ ਲੱਗੇ ਤੇ ਕਾਰਪੈਂਟਰ ਦਾ ਇਹ ਕੰਮ ਕਰਦਾ ਹੈ। ਹਫਤੇਕ ਤੋਂ ਉੱਥੇ ਕੰਮ ਕਰ ਰਿਹਾ ਸੀ। ਇੱਥੇ ਹੀ ਰਹਿ ਰਿਹਾ ਸੀ ਜੀ ਅੱਜ ਰਾਤ ਨੂੰ ਇੱਥੇ ਹੀ ਕੰਦੇ ਫਿਰ ਇਹਨਾਂ ਨੂੰ ਕੰਪਲੀਟ ਹੋ ਜਾਂਦਾ ਤੇ ਮੇਰੇ ਕੋਲ ਅਗਲਾ ਲੈਕਚਰ ਦਾ ਕੰਮ ਕਰਦੇ ਠੀਕ